ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੁਸਲਮ ਭਾਈਚਾਰੇ ਵੱਲੋਂ ਸਾਰੇ ਸਿੱਖਾਂ, ਮੁਸਲਮਾਨਾਂ ਤੇ ਹੋਰ ਸਾਰੇ ਭਰਾਵਾਂ ਵੱਲੋਂ ਰਲ ਕੇ ਪਿੰਡ ਆਕਲੀਆ ਜਲਾਲ ਵਿਖੇ ਈਦ ਮਨਾਈ ਗਈ ਤੇ ਸਾਰਿਆਂ ਨੇ ਇਕੱਠਿਆਂ ਨੇ ਉਸ ਅੱਲਾ ਨੂੰ, ਉਸ ਪਰਮਾਤਮਾ ਨੂੰ, ਵਾਹਿਗੁਰੂ ਨੂੰ ਯਾਦ ਕੀਤਾ। ਆਪਾਂ ਇਸ ਈਦ ਬਾਰੇ ਅਤੇ ਕੁਰਾਨ ਵਿੱਚ ਜੋ ਵੀ ਇਸ ਈਦ ਦਾ ਵੇਰਵਾ, ਉਹਦੇ ਬਾਰੇ ਮੌਲਵੀ ਸਾਹਿਬ ਨਾਲ ਗੱਲਾਂ ਬਾਤਾਂ ਕਰਦੇ ਹਾਂ।
मेरा नाम है जी मोहम्मद शमीम।
अच्छा, ईद बारे बताओ जी, क्यों मनाते हैं हम जी?
ये जी एक महीना रमज़ान का होता है जी।
अच्छा जी।
रमज़ान का महीना रोज़े का होता है जी, रोज़े रखते हैं अल्लाह की रज़ा के लिए।
अच्छा जी।
जी, अल्लाह के लिए रोज़े रखे जाते हैं, ये बड़ी इबादत है जी मुसलमानों की।
ठीक है जी।
हाँ जी, और इसमें जो हदीस पढ़ी गई है जी, उसमें अल्लाह का अल्लाह का जिक्र होया, अल्लाह के रसूल का जिक्र होया, सारे भाइयों ने समझाया है।
हाँ जी। अच्छा जी।
हाँ जी, और अपने जितने भी मेरे मेरे बैठे हैं यहाँ से, हिंदू मुस्लिम सिख ईसाई सारे आपस में बैठे हैं भाई, मिलजुल के ईद मनावेंगे। आज ईद का त्यौहार है जी।
ठीक। अच्छा जी।
हाँ जी, कुरान जो है अल्लाह की किताब है जी, इसमें दुनिया और आखिरत की सारी चीज़ें लिखी हुई हैं जी।
अच्छा। अच्छा।
हाँ जी, सारी साफ है जी, जो दुनिया में है पेड़ पौधे इंसान जिन्नात जितने भी अट्ठारह हज़ार मखलूक है मखलूक है उसमें सारे कुछ लिखा हुआ है जी।
अच्छा जी।
जी
क्या संदेश देना चाहते हैं जी सभी हिंदू, सिख, मुस्लिम सारे भाई?
हाँ जी, आपस में आपस में प्यार प्यार नाल रहना जी।
अच्छा।
हाँ जी, हिंदू मुस्लिम सिख ईसाई आपस में प्यार नाल रहेंगे, आपस में मिलजुल कर रहेंगे जी। अल्लाहु अकबर अल्लाहु अकबर अल्लाहु अकबर अल्लाहु अकबर, अशहदु अल्ला इलाहा इल्लल्लाह, अशहदु अल्ला इलाहा इल्लल्लाह, अशहदु अन्ना मुहम्मदर रसूलुल्लाह, अशहदु अन्ना मुहम्मदर रसूलुल्लाह, हय्या अलस सलाह हय्या अलस सलाह हय्या अलल फलाह हय्या अलल फलाह, अल्लाहु अकबर अल्लाहु अकबर, ला इलाहा इल्लल्लाह।
ਇਹਦੇ 'ਚ ਕੀ ਸੰਦੇਸ਼ ਹੈ ਜੀ?
ये संदेश है जी, अजान के अजान जो हुई है ये अपने भाई मुसलमान भाइयों के लिए हुई है, ऐलान होया है, हुक्का दिया गया है कि मस्जिद च आ जाओ।
ਅੱਛਾ। ਠੀਕ ਹੈ, ਠੀਕ ਹੈ ਜੀ।
हाँ जी, जो अल्लाह की तरफ से ऐलान होया है कि मस्जिद च आ जाओ, नमाज तैयार है।
ਹੂੰ। ਸ਼ੁਰੂ।
हाँ, तीस दिन रोज़े रखते हैं जी, उनतीस चांद के चांद ते होता है जी, रमज़ान का चांद दिखता है, उसके बाद ईद का चांद दिखता है जी।
हाँ। ਅੱਛਾ।
हाँ, जब इतने चांद नहीं दिखेगा इतने ईद नहीं होगी।
हाँ जी। ਠੀਕ ਹੈ।
हाँ जी, ईद ही होगी, चांद दिखेगा जब ईद होगी जी।
ਅੱਛਾ, चांद ਕੇ
सारे मिलजुल के प्यार नाल ईद मनावेंगे जी।
चांद के हिसाब ਨਾਲ ईद मनाते हैं जी। हाँ।
हाँ जी, चांद के नाल ईद मनाते हैं।
ਦਰਸ਼ਕੋ, ਅਸੀਂ ਅੱਜ ਪਿੰਡ ਆਕਲੀਆ ਜਲਾਲਕਾ ਵਿਖੇ ਸਮੁੱਚੇ ਜੋ ਮੁਸਲਿਮ ਭਾਈਚਾਰੇ ਦੀ ਅੱਜ ਈਦ ਦਾ ਸ਼ੁਭ ਤਿਉਹਾਰ ਹੈ। ਪਹਿਲਾਂ ਤਾਂ ਅਸੀਂ ਅਸੀਂ ਆਪਣੇ ਚੈਨਲ Buta Singh ਸਿੱਧੂ ਚੈਨਲ ਵੱਲੋਂ ਅਤੇ ਸਾਰੇ ਪਿੰਡ ਆਕਲੀਆ ਜਲਾਲਕਾ ਦੀ ਸਰਬੱਤ ਸੰਗਤ ਅਤੇ ਪੰਚਾਇਤ ਵੱਲੋਂ ਅਤੇ ਹੋਰ ਪਤਵੰਤੇ ਸੱਜਣ ਵੱਲੋਂ ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰੇ ਮੁਸਲਿਮ ਭਾਈਚਾਰੇ ਨੂੰ ਈਦ ਦੀ ਵਧਾਈ ਦਿੰਦੇ ਹਾਂ, ਈਦ ਦੀ ਮੁਬਾਰਕ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਅਸੀਂ ਦੱਸਣਾ ਚਾਹੁੰਦੇ ਕਿ ਸਾਡੇ ਪਿੰਡ ਦੇ ਵਿੱਚ ਸਾਰੇ ਧਰਮਾਂ ਦਾ ਬੜਾ ਸਤਿਕਾਰ ਕੀਤਾ ਜਾਂਦਾ। ਇੱਕ ਦੂਜੇ ਦੇ ਧਰਮ ਦੇ ਲੋਕ ਜਿਹੜੇ ਉਹ ਬਹੁਤ ਵਧੀਆ ਸਤਿਕਾਰ ਕਰਦੇ ਨੇ। ਇੱਥੇ ਮਸੀਤ ਦੇ ਵਿੱਚ ਜਦੋਂ ਵੀ ਕੋਈ ਮਤਲਬ ਥਾਂ ਦੀ ਕਮੀ ਕਰਕੇ ਕੋਈ ਮੌਸਮ ਦਾ ਫਰਕ, ਕੋਈ ਪ੍ਰੋਗਰਾਮ ਹੁੰਦਾ ਮੁਸਲਿਮ ਭਾਈਚਾਰੇ ਦਾ, ਇਸ ਕਰਕੇ ਅਸੀਂ ਗੁਰਦੁਆਰੇ ਦੇ ਦੀਵਾਨ ਹਾਲ ਦੇ ਵਿੱਚ ਵੀ ਇਹ ਮੁਸਲਮਾਨ ਭਾਈਚਾਰਾ ਜਿਹੜਾ ਹੈਗਾ ਇਹ ਆਪਦਾ ਪ੍ਰੋਗਰਾਮ ਕਰਦੇ ਆ। ਉੱਧਰ ਸਾਡੇ ਜਿਹੜੇ ਹਿੰਦੂ ਭਾਈਚਾਰਾ, ਉਹਨਾਂ ਦੇ ਪਹਿਲਾਂ ਮੰਦਰ ਹੈ ਨਹੀਂ ਸੀਗਾ, ਇਸ ਕਰਕੇ ਹੁਣ ਮੰਦਰ ਬਣੀ ਜਾਂਦਾ। ਉਹਨਾਂ ਨੇ ਵੀ ਗੁਰਦੁਆਰਾ ਸਾਹਿਬ ਦੇ ਬ- ਦੀਵਾਨ ਹਾਲਾਂ ਦੇ ਵਿੱਚ ਜਿੰਨੇ ਵੀ ਮਤਲਬ ਉਹਨਾਂ ਦੇ ਕੋਈ ਪ੍ਰੋਗਰਾਮ ਹੁੰਦੇ ਸੀਗੇ, ਉਹ ਗੁਰਦੁਆਰਾ ਸਾਹਿਬ ਵਿੱਚ ਕਰਦੇ ਸੀ। ਸੋ ਬਾਬਾ ਫਰੀਦ ਦਾ ਇੱਕ ਬੜਾ ਵਧੀਆ ਗੁਰਬਾਣੀ ਦੇ ਵਿੱਚ ਲਿਖਿਆ ਬਾਬਾ ਫਰੀਦ ਨੇ, ਫਰੀਦਾ ਖਾਲਕ ਖਲਕ ਮਹਿ ਖਲਕ ਬਸੈ ਰੱਬ ਮਾਹੇ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨਾ ਕੋਈ ਨਾਹੀ। ਕਿਉਂਕਿ ਰੱਬ ਇੱਕ ਆ, ਪਰਮਾਤਮਾ ਇੱਕ ਆ, ਸਾਨੂੰ ਸਿਆਸਤਦਾਨਾਂ ਨੇ ਧਰਮਾਂ ਦੇ ਨਾਂ 'ਤੇ ਲੜਾ ਕੇ ਸਾਨੂੰ ਵੰਡਿਆ ਹੋਇਆ। ਸੋ ਇਸ ਕਰਕੇ ਸਾਡੀ ਬੇਨਤੀ ਆ ਕਿ ਧਰਮਾਂ ਧਰਮ ਸਾਰੇ ਸਤਿਕਾਰਯੋਗ ਨੇ, ਸਾਰੇ ਧਰਮ ਉਸ ਅਕਾਲ ਪੁਰਖ ਵਾਹਿਗੁਰੂ ਅੱਲਾ ਰਾਮ ਨੂੰ ਇਹ ਜਾਂਦੇ ਇੱਕ ਰਸਤੇ ਆ, ਰਸਤੇ ਵੱਖਰੋ ਵੱਖਰੇ ਆ, ਪਰ ਮੰਜ਼ਿਲ ਸਾਰਿਆਂ ਦੀ ਇੱਕ ਆ। ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਪਿੰਡ ਦਾ ਭਾਈਚਾਰਾ ਇਸੇ ਤਰ੍ਹਾਂ ਬਣਾ ਰਹੇ ਅਤੇ ਜੋ ਸਿੱਖ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਜੋ ਵੀ ਸਾਡੇ ਪਿੰਡ ਦੇ ਵਿੱਚ ਧਰਮਾਂ ਦੇ ਫਿਰਕਿਆਂ ਦੇ ਲੋਕ ਰਹਿੰਦੇ ਆ, ਅਸੀਂ ਕਦੇ ਆਪਣੇ ਪਿੰਡ ਦੇ ਵਿੱਚ ਇਹ ਭਾਈਚਾਰਾ ਟੁੱਟਣ ਨਹੀਂ ਦੇਵਾਂਗੇ। ਇੰਨਾ ਕੁਛ ਕਹਿੰਦੇ ਹੋਏ ਅਸੀਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ। ਕੀ ਕਹਿਣਾ ਚਾਹੋਗੇ ਜੀ ਤੁਸੀਂ?
ਕਹਿਣਾ ਕੀ ਚਾਹਾਂਗੇ ਜੀ, ਗੁਰੂ ਨਾਨਕ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵੀ ਲਿਖਿਆ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਇਸ ਕਾਰਨ ਕਰਕੇ ਅੱਜ ਈਦ ਦਾ ਤਿਉਹਾਰ ਸੀਗਾ, ਅਸੀਂ ਸਾਰੇ ਭਾਈਚਾਰਕ ਸਾਂਝ ਨੂੰ ਦੇ- ਮੁੱਖ ਰੱਖਦੇ ਹੋਏ ਸਾਰੇ ਨਗਰ ਨਿਵਾਸੀ ਇੱਥੇ ਪਹੁੰਚੇ ਹਾਂ ਤੇ ਇਹ ਭਾਈਚਾਰਾ ਸਾਡਾ ਇਸੇ ਤਰ੍ਹਾਂ ਹੀ ਬਣਿਆ ਰਹੇ। ਅਸੀਂ ਅੱਲਾ ਅੱਗੇ, ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ, ਰਾਮ ਰਹੀਮ ਅੱਗੇ, ਸਭ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਸਾਡਾ ਮੋਹ ਪ੍ਰੇਮ ਇਸੇ ਤਰ੍ਹਾਂ ਹੀ ਬਣਿਆ ਰਹੇ। ਮ- ਜੋ ਵੀ ਮੁਸਲਮਾਨ ਭਾਈਚਾਰਾ ਹੈ, ਉਹਨਾਂ ਨੂੰ ਅਸੀਂ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਦੇਸ਼ਾਂ ਵਿਦੇਸ਼ਾਂ 'ਚ ਰਹਿ ਰਹੇ ਸਾਰੇ ਭਾਈਚਾਰੇ ਨੂੰ ਮੁਬਾਰਕ ਦਿੰਦੇ ਹਾਂ ਜੀ।
ਤੇ ਸਾਡੀ ਨਗਰ ਦੀ ਸਾਰੀ ਪੰਚਾਇਤ, ਸਰਪੰਚ ਸਾਹਿਬਾਨ ਅਤੇ ਮੈਂਬਰ ਸਾਹਿਬਾਨ ਵੀ ਪਹੁੰਚੇ ਆ। ਅੱਛਾ, ਕੀ ਨਾਮ ਹੈਗਾ ਜੀ ਆਪਣਾ?
ਰਾਜਾ ਸਿੰਘ ਹੈ ਜੀ।
ਅੱਛਾ, ਜਿਹੜੀ ਅੱਜ ਮੁਸਲਮਾਨ ਭਰਾਵਾਂ ਵੱਲੋਂ ਜੀ ਸਾਰੇ ਨਗਰ ਨਿਵਾਸੀਆਂ ਵੱਲੋਂ ਰਲ ਮਿਲ ਕੇ ਈਦ ਮਨਾਈ ਗਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਸਾਰੀ ਪੰਚਾਇਤ, ਸਾਡੇ ਸਾਰੇ ਮੁਸਲਮਾਨ ਭਰਾਵਾਂ ਨੂੰ ਈਦ ਮੁਬਾਰਕਾਂ ਦੇਣ ਲਈ ਪਹੁੰਚੇ ਹਾਂ ਇੱਥੇ ਜੀ।
ਅੱਛਾ ਜੀ, ਤੇ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਅਸੀਂ ਕਹਿੰਦੇ ਵੀ ਸਾਰੇ ਰਲ ਮਿਲ ਕੇ ਏਕਾ ਬਣਾ ਕੇ ਪਿੰਡ 'ਚ ਭਾਈਚਾਰਕ ਸਾਂਝ ਲੈ ਕੇ ਤੁਰਾਂਗੇ।
ਠੀਕ ਆ ਜੀ।
ਜੀ ਮਤਲਬ ਸਾਰਿਆਂ ਨੂੰ ਜਾਤ ਪਾਤ ਦੇ ਵਿੱਚੋਂ ਨਿਕਲ ਕੇ
ਹਾਂਜੀ।
ਕੋਈ ਇੱਥੇ ਜਾਤ ਪਾਤ ਨਹੀਂ। ਗੁਰੂ ਨਾਨਕ ਪਾਤਸ਼ਾਹ ਨੇ ਵੇਖੋ ਇੱਕੋ ਹੀ ਬਣਾਇਆ ਸਾਰਾ ਕੁਝ, ਠੀਕ ਹੈ ਨਾ?
ਹਾਂਜੀ।
ਬਾਣੀ ਵਿੱਚ ਵੀ ਲਿਖਿਆ ਹੈ ਏਕਮਕਾਰ। ਏਕਮਕਾਰ ਦਾ ਮਸਲਾ ਹੀ ਇਹ ਹੈ ਵੀ ਇੱਕ ਹੈ।
ਠੀਕ ਹੈ ਜੀ।
ਬਾਣੀ ਦੇ ਵਿੱਚ ਇਹ ਵੀ ਲਿਖਿਆ ਵੀ ਪੜ੍ਹ ਪੜ੍ਹ ਗੱਡੇ ਲੱਦੀ ਜਾਂਦੇ ਨੇ, ਪਤਾ ਕਾਸੇ ਦਾ ਹੈ ਨਹੀਂਗਾ।
ਠੀਕ ਹੈ ਜੀ।
ਗ੍ਰੰਥ ਦੇ ਵਿੱਚ ਲਿਖਿਆ ਹੀ ਸਾਰਾ ਕੁਛ ਹੈ, ਠੀਕ ਹੈ ਨਾ?
ਹਾਂਜੀ ਹਾਂਜੀ।
ਵੀ ਇਹਨਾਂ ਚੀਜ਼ਾਂ ਤੇ ਅਮਲ ਕਰੋ, ਆਪਦੀਆਂ ਜਾਤਾਂ ਪਾਤਾਂ ਦੇ ਵਿੱਚ ਵਿਰੋਧ ਨਾ ਬਣਾਓ, ਵੀ ਰਲ ਮਿਲ ਕੇ ਰਹੋ ਭੈਣ ਭਰਾਵਾਂ ਬੰਨੀ ਆਪਦੇ। ਜਿਹੇ ਜੇ ਆਪਾਂ ਇੱਕ ਦੂਜੇ ਦੇ ਭੈਣ ਭਾਈ ਆ, ਉਵੇਂ ਆਪਣੇ ਇਹ ਭੈਣ ਭਾਈ ਆ, ਆਪਾਂ ਇਹਨਾਂ ਦੇ ਭੈਣ ਭਾਈ ਆ। ਵੀ ਇਹਨਾਂ ਹਾਂ ਹਾਂਜੀ ਹਾਂਜੀ ਹਾਂਜੀ, ਠੀਕ ਹੈ ਨਾ?
ਠੀਕ ਹੈ ਜੀ। ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਏਕਤਾ ਦਾ ਸੰਦੇਸ਼ ਦੇਣਾ ਨਾ। ਹਾਂਜੀ ਹਾਂਜੀ।
ਬਾਕੀ ਈਦ ਦੀ ਇਹਨਾਂ ਨੂੰ ਮੁਬਾਰਕ ਜੀ।
ਸਾਰੇ ਮੁਸਲਿਮ ਭਾਈਚਾਰੇ ਨੂੰ, ਸਾਰੇ ਵੀਰਾਂ ਨੂੰ ਈਦ ਮੁਬਾਰਕ। ਅਸੀਂ ਇਹਨਾਂ ਦੀ ਖੁਸ਼ੀ ਨੂੰ ਵਧਾਉਣ ਲਈ ਇਹਨਾਂ ਦੀ ਖੁਸ਼ੀ ਵਿੱਚ ਸ਼ਰੀਕ ਹੋਏ ਹਾਂ। ਸਾਰੇ ਸਾਡੇ ਭਰਾ ਹਨ ਅਤੇ ਹਰ ਸਮੇਂ ਅਸੀਂ ਰਲ ਮਿਲ ਕੇ ਇਹਨਾਂ ਦੇ ਨਾਲ ਰਹੀਏ।
ਸਾਡੇ ਨਾਲ ਹਨ ਜਗਸੀਰ ਸ਼ਰਮਾ ਜੀ।
ਸਾਰਿਆਂ ਨੂੰ ਈਦ ਦੀ ਮੁਬਾਰਕਾਂ ਜੀ। ਪਹਿਲਾਂ ਅਸੀਂ ਸਾਰੇ ਪਿੰਡ ਦੇ ਵਿੱਚ ਏਕੇ ਨਾਲ ਰਹਿੰਦੇ ਹਾਂ, ਜਿੰਨੇ ਵੀ ਸਾਡੇ ਭਾਈਚਾਰੇ ਹਨ, ਅਤੇ ਅੱਗੇ ਤੋਂ ਵੀ ਅਸੀਂ ਏਕੇ ਨਾਲ ਰਵਾਂਗੇ ਅਤੇ ਅਸੀਂ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਸ਼ਰੀਕ ਹੋਏ ਹਾਂ ਅਤੇ ਸਭ ਨੂੰ ਵਧਾਈਆਂ ਦਿੰਦੇ।
ਅੱਛਾ। ਹਾਂਜੀ।
ਧੰਨਵਾਦ।
ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਸਰਦਾਰ ਬਲਵਿੰਦਰ ਸਿੰਘ ਜੀ ਪਹੁੰਚੇ ਹਨ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਾਰਿਆਂ ਨੂੰ ਈਦ ਦੀਆਂ ਲੱਖ ਲੱਖ ਮੁਬਾਰਕਾਂ ਜੀ ਸਾਰਿਆਂ ਨੂੰ। ਜੋ ਮੁਸਲਮਾਨ ਭਾਈਚਾਰੇ ਦੇ ਸੱਦੇ 'ਤੇ ਅਸੀਂ ਅੱਜ ਮਸੀਤ ਵਿੱਚ ਪਹੁੰਚੇ ਹਾਂ। ਜੋ ਅਸੀਂ ਪ੍ਰੋਗਰਾਮ ਕਰਦੇ ਹਾਂ ਆਪਦੇ ਗੁਰੂ ਘਰ ਦੇ ਵਿੱਚ, ਇਹ ਸਾਨੂੰ ਪੂਰਾ ਸਹਿਯੋਗ ਦਿੰਦੇ ਹਨ ਅਤੇ ਇਹਨਾਂ ਦੇ ਨਾਲ ਅਸੀਂ ਵੀ ਖੜ੍ਹੇ ਹਾਂ ਅਤੇ ਇਹ ਸਾਡੇ ਨਾਲ ਖੜ੍ਹੇ ਹਨ।
ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ, ਈਦ ਦਾ ਤਿਉਹਾਰ ਤੇ ਇਹ ਮੌਲਵੀ ਸਾਹਿਬ ਨੇ, ਅਸੀਂ ਗੁਰੂ ਘਰ ਦੇ ਗ੍ਰੰਥੀ ਹਾਂ। ਰਸਤਾ ਸਾਡਾ ਇੱਕੋ ਹੀ ਹੈ, ਜਿੱਥੇ ਜਾਣਾ ਸਾਡਾ ਇੱਕੋ ਇੱਕ ਥਾਂ ਹੀ ਜਾਣਾ। ਇਸ ਵਾਸਤੇ ਅਸੀਂ ਅੱਜ ਕਹਿੰਦੇ ਹਾਂ ਕਿ ਜਾਤਾਂ ਪਾਤਾਂ ਅਤੇ ਧਰਮਾਂ ਤੋਂ ਰੁਝੇਵਿਆਂ ਦੇ ਵਿੱਚੋਂ ਉੱਠ ਕੇ ਅੱਜ ਗਲੇ ਲਾ ਕੇ ਅਸੀਂ ਇਹਨਾਂ ਨੂੰ ਈਦ ਮੁਬਾਰਕ ਕਰਦੇ ਹਾਂ ਜੀ।
ਵੀ ਸਾਰੇ ਆਪਣੇ ਪਹਿਲਾਂ ਤਾਂ ਮੁਸਲਮਾਨ ਭਾਈਆਂ ਨੂੰ ਬਹੁਤ ਬਹੁਤ ਮੁਬਾਰਕਾਂ ਈਦ ਦੀਆਂ।
ਠੀਕ ਆ। ਹਿੰਦੂ ਸਿੱਖ।
ਹਾਂ ਬਈ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਸਾਡੇ ਭਾਈ ਹੈ ਅਤੇ ਸਾਰੇ ਇੱਥੇ ਪਹੁੰਚੇ ਹੈ ਅਤੇ ਸਾਡੀ ਈਦ ਦੀ ਨਮਾਜ਼ ਦੇ ਵਿੱਚ ਸ਼ਿਰਕਤ ਕੀਤੀ ਹੈ ਇਹਨਾਂ ਨੇ, ਬਹੁਤ ਬਹੁਤ ਧੰਨਵਾਦ। ਅਤੇ ਸਾਡਾ ਪਿਆਰ ਮੰਨ ਲਓ ਕਿ ਭਾਈਚਾਰਾ ਘਰ ਦੇ ਨਾਲੋਂ ਵੱਧ ਹੈ ਅਤੇ ਬਹੁਤ ਵਧੀਆ ਇਹ ਤਰੀਕੇ ਦੇ ਨਾਲ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਦੇ ਹੈ ਅਤੇ ਅਸੀਂ ਵੀ ਕੋਈ ਵੀ ਇਹਨਾਂ ਦਾ ਪ੍ਰੋਗਰਾਮ ਹੁੰਦਾ ਅਤੇ ਸਾਡੇ ਵਿੱਚ ਕੋਈ ਊਚ ਨੀਚ ਵਾਲਾ ਕੋਈ ਫ ਸ਼ਬਦ ਨਹੀਂ ਹੈਗਾ ਜੀ। ਹਾਂਜੀ, ਸਾਡੀ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਅਤੇ ਸਾਰੇ ਨਗਰ ਦਾ ਧੰਨਵਾਦ ਜੀ।
ਹਾਂਜੀ, ਸਾਰਿਆਂ ਨੂੰ ਭਾਈ ਜਿੰਨੇ ਵੀ ਆਪਣੇ ਮੁਸਲਿਮ ਭਾਈ ਆਏ ਆ, ਸਾਰਿਆਂ ਨੂੰ ਈਦ ਮੁਬਾਰਕ। ਅਤੇ ਉਹਦੇ ਨਾਲ ਨਾਲ ਭਾਈ ਪਿੰਡ ਦੀ ਸਮੁੱਚੀ ਗ੍ਰਾਮ ਪੰਚਾਇਤ, ਸਾਰੇ ਮੈਂਬਰ ਸਾਹਿਬਾਨ ਆਏ ਆ ਅਤੇ ਪੁਰਾਣੀ ਪਿੰਡ ਦੀ ਪੁਰਾਣੀ ਪੰਚਾਇਤ ਵੀ ਆਈ ਆ। ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਅਤੇ ਇਹਨਾਂ ਦਾ ਸਾਡੇ ਵੱਲ ਬਈ ਬਹੁਤ ਸਹਿਯੋਗ ਆ ਮਾਜਾ ਦੇ ਵਿੱਚ। ਜੋ ਵੀ ਅਸੀਂ ਕਾਰੋਬਾਰ ਕਰਦੇ ਹਾਂ, ਜੋ ਵੀ ਕੰਮ ਕਰਦੇ ਹਾਂ, ਸਾਡੇ ਨਾਲ ਫੰਡ ਵਗੈਰਾ ਸਭ ਕੁਛ ਇਹ ਦਿੰਦੇ ਆ ਸਾਨੂੰ। ਬਹੁਤ ਬਹੁਤ ਧੰਨਵਾਦ ਸਾਰੀ ਪੰਚਾਇਤ ਦਾ, ਸਾਰੇ ਜਿੰਨੇ ਵੀ ਨਗਰ ਨਿਵਾਸੀ ਪਹੁੰਚੇ ਆ, ਬਹੁਤ ਬਹੁਤ ਧੰਨਵਾਦ।
ਠੀਕ।